ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਆਪਣੇ cotton ਦੇ ਸੂਟ ਹੋਣਗੇ, ਚਿਕਨ ਬਾਟਮ ਵਾਲੇ ਹੋਣਗੇ, ਬਹੁਤ ਘੱਟ ਪ੍ਰਾਈਸ ਹੋਏਗਾ ਇਹਨਾਂ ਦਾ। ਨੈਕਸਟ ਆ ਪੇਂਟ ਵਰਕ ਵਾਲੇ ਆ ਗਏ ਜੀ। ਨੈਕਸਟ ਆ ਵਾਲਾ ਵਰਕ ਵਾਲਾ ਬਹੁਤ ਸੋਹਣੇ ਆ ਜੀ। ਨੈਕਸਟ ਆ ਜਾਲੀ ਵਾਲਾ, ਬਹੁਤ ਸੋਹਣੀ ਬਾਟਮ ਵਾਲਾ ਚੱਲਦਾ ਹੁਣ ਸੂਟ, ਇਹ ਬਹੁਤ ਟ੍ਰੈਂਡਿੰਗ 'ਚ ਚੱਲਦਾ ਹੈ ਜੀ। ਸਭ ਦਾ ਇਹਨਾਂ ਦਾ ਪ੍ਰਾਈਸ ਡਿਫਰੈਂਟ ਰਹੇਗਾ, ਸਭ ਦਾ ਫੈਬਰਿਕ ਵੱਖਰਾ ਹੋਏਗਾ ਤੇ ਸਭ ਦੇ ਰੰਗ ਪ੍ਰਿੰਟ ਵੱਖੋ ਵੱਖਰੇ ਹੋਣਗੇ। ਇਹਨਾਂ 'ਚ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਕੋਈ ਪ੍ਰਿੰਟ, ਰੰਗ ਜਿਹੜਾ ਵੀ, ਤੁਸੀਂ ਸਕਰੀਨਸ਼ਾਟ ਲੈ ਕੇ ਨੰਬਰ ਜਿਹੜਾ ਸਕਰੀਨ ਤੇ ਸ਼ੋਅ ਹੋ ਰਿਹਾ ਉਹਦੇ ਤੇ ਮੈਸੇਜ ਕਰਕੇ ਨਾ, ਸਕਰੀਨਸ਼ਾਟ ਲੈ ਕੇ ਤੁਸੀਂ ਫੋਟੋ ਪਾ ਕੇ ਪ੍ਰਾਈਸ ਬਾਰੇ ਪੁੱਛ ਸਕਦੇ ਹੋ, ਫੈਬਰਿਕ ਬਾਰੇ। ਤੁਹਾਨੂੰ ਕੋਈ ਵੀ ਸੂਟ ਰਿਲੇਟਡ ਕੋਈ ਵੀ ਤੁਸੀਂ ਇਨਫੋਰਮੇਸ਼ਨ ਲੈਣੀ ਆ ਜਾਂ ਤੁਸੀਂ ਕੋਈ ਵੀ ਲੈ ਸਕਦੇ ਹੋ, ਠੀਕ ਹੈ। ਨੈਕਸਟ ਆ ਬਹੁਤ ਸੋਹਣੇ ਬਾਟਮ ਵਰਕ ਵਾਲੇ ਆ ਗਏ ਜੀ। ਬਹੁਤ ਹੀ ਸੋਹਣੇ ਸ਼ਰਟ ਤੇ ਵਰਕ ਹੋਏਗਾ, ਬਾਟਮ ਤੇ ਵੀ ਹੋਣਗਾ, ਬਹੁਤ ਵਧੀਆ ਹੋਏਗਾ, ਰਿਓਨ cotton 'ਚ ਹੋਣਗੇ ਜੀ। ਨੈਕਸਟ ਆ ਕੋਰਾ cotton 'ਚ ਆ ਗਏ ਜੀ, ਬਹੁਤ ਸੋਹਣੇ, ਨਾਲ ਕੋਟਾ ਡੋਰੀਆ ਦਾ ਦੁਪੱਟਾ ਰਹੇਗਾ, ਕੋਰਾ cotton ਦਾ ਸੂਟ ਰਹੇਗਾ, ਸ਼ਰਟ ਵੀ ਕੋਰਾ cotton 'ਚ ਹੋਏਗੀ ਤੇ ਬਾਟਮ ਵੀ। ਬਹੁਤ ਸੋਹਣੇ ਨਾਲ ਜਿਹੜੇ ਆ ਆਫ ਵਾਈਟ ਦੁਪੱਟੇ ਹੋਣਗੇ। ਚੈੱਕ ਕਰੋ, ਬਹੁਤ ਸੋਹਣੇ ਲਾਈਟ ਜਿਹੇ ਸ਼ੇਡ ਆ। ਨੈਕਸਟ ਆ ਜੋਰਜੱਟ ਦੇ ਵਿੱਚ ਹੋਣਗੇ ਜੀ, ਜੋਰਜੱਟ ਦੀ ਚੁੰਨੀ ਹੋਏਗੀ, ਜੋਰਜੱਟ ਦਾ ਹੀ ਸੂਟ ਹੋਏਗਾ। ਆਲ ਓਵਰ ਵੀ ਹੈਗੇ ਆ ਤੇ ਕੰਟਰਾਸਟ ਬਾਟਮ ਦੇ ਨਾਲ ਵੀ ਆ। ਤੁਸੀਂ ਜਿੱਦਾਂ ਲਾਈਕ ਕਰਦੇ, ਕੁਛ ਭੈਣ ਆਲ ਓਵਰ ਪਸੰਦ ਕਰਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਅਗਰ ਤੁਸੀਂ ਕੰਟਰਾਸਟ ਬਾਟਮ ਵਾਲਾ ਲੈਣਾ ਹੈ ਤੇ ਕੰਟਰਾਸਟ ਬਾਟਮ ਵਾਲਾ ਲੈ ਸਕਦੇ ਹੋ। ਦੁਪੱਟੇ ਨਾਲ ਖੁੱਲ੍ਹੇ ਡੁੱਲੇ ਹੋਣਗੇ ਜੀ। ਨੈਕਸਟ ਆ ਮਸਲੀਨ cotton ਦੇ ਵਿੱਚ ਆ, ਬਹੁਤ ਸੋਹਣਾ ਵਰਕ ਕੀਤਾ, ਸੋਬਰ ਜਿਹਾ ਸਰਦਾਰੀ ਜਿਹਾ ਵਰਕ ਕੀਤਾ ਦੁਪੱਟੇ ਤੇ ਵੀ ਸੇਮ। ਨੈਕਸਟ ਆ ਰਿਓਨ cotton ਦੇ ਵਿੱਚ ਆ ਗਏ, ਬਹੁਤ ਵਧੀਆ ਸੂਟ ਹੋਣਗੇ ਜੀ cotton ਦੇ ਵਿੱਚ, ਨਾਲ ਦੁਪੱਟੇ ਹੋਣਗੇ। ਨੈਕਸਟ ਆ ਮਸਲੀਨ ਦੀ ਸ਼ਰਟ ਹੋਏਗੀ, ਸੰਤੂਨ ਦੀ ਬਾਟਮ ਹੋਏਗੀ, ਬਹੁਤ ਸੋਹਣਾ ਸੂਟ ਹੋਣਗੇ ਜੀ, ਨਾਲ ਚੁੰਨੀ ਬਹੁਤ ਸੋਹਣੀ ਆ ਜੀ। ਨੈਕ ਤੇ ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਹੈ। ਨੈਕਸਟ ਆ ਪਿਓਰ ਔਰਗੈਂਜ਼ਾ ਦੀ ਸ਼ਰਟ ਰਹੇਗੀ, ਰਿਓਨ ਦੀ ਬਾਟਮ ਰਹੇਗੀ, ਨਾਲ ਸ਼ਿਫੋਨ ਦਾ ਦੁਪੱਟਾ ਹੋਏਗਾ ਜੀ। ਨੈਕ ਚੈੱਕ ਕਰੋ, ਨੈਕ ਤੇ ਵਰਕ ਬਹੁਤ ਸੋਹਣਾ। ਨੈਕਸਟ ਆ ਵਾਲੇ ਹੈਂਡ ਵਰਕ ਦੇ ਸੂਟ ਹੈ ਆਪਣੇ ਕੋਲ ਅਵੇਲੇਬਲ, ਠੀਕ ਹੈ ਜੀ। ਇਹ ਆਪਾਂ ਸੇਲ ਤੇ ਲਗਾਏ ਹੋਏ ਆ, ਸਭ ਦਾ ਡਿਫਰੈਂਟ ਹੀ ਪ੍ਰਾਈਸ ਹੈ, ਸਭ ਦਾ ਡਿਫਰੈਂਟ ਹੀ ਫੈਬਰਿਕ ਆ। ਅਗਰ ਕੋਈ ਪਸੰਦ ਆਉਂਦਾ, ਤੁਸੀਂ ਪੁੱਛ ਸਕਦੇ ਹੋ। Thank you.